ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਜੋੜਾ ਖੇਤਰਾ ਵਿੱਚ ਕਣਕ ਦੀ ਵੰਡ ਨੂੰ ਲੈੇ ਜ਼ੋਰਦਾਰ ਹੰਗਾਮਾ ਹੋ ਗਿਆ ਮੌਕੇ ਤੇ ਮੌਜੂਦ ਕਣਕ ਲੈਣ ਆਏ ਲੋਕਾਂ ਨੇ ਦੱਸਿਆ ਕਿ ਇੱਕ ਤਾਂ ਉਹਨਾਂ ਨੂੰ ਕਣਕ ਦੀ ਵੰਡ ਕਰਨ ਦੇ ਸਮੇਂ ਦੱਸਿਆ ਨਹੀਂ ਜਾਂਦਾ ਅਤੇ ਦੂਜਾ ਪਿਛਲੀਆਂ ਕਟੀਆਂ ਗਈਆਂ ਪਰਚੀਆਂ ਦੀ ਕਣਕ ਨਹੀਂ ਉਹਨਾਂ ਨੂੰ ਨਹੀਂ ਮਿਲ ਰਹੀ ਦੂਜੇ ਪਾਸੇ ਜਦੋਂ ਕਣਕ ਵੰਡ ਰਹੇ ਡਿਪੂ ਹੋਲਦਰਾ ਨਾਲ ਪਿਛਲੀ ਕਣਕ ਲਾਭ ਪਾਤਰੀਆਂ ਨੂੰ ਨਾਮ ਮਿਲਣ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਦਾ ਜਵਾਬ ਉਸ ਸਮੇਂ ਦੇ ਮੌਜੂਦ ਇੰਸਪੈਕਟਰ ਹੀ ਦੇ ਸਕਦੇ ਹਨ ਅਤੇ ਜਦੋਂ ਉਹਨਾਂ ਨੂੰ ਹੁਣ ਵੰਡੀ ਜਾ ਰਹੀ ਕਣਕ ਕਿਸੇ ਵੀ ਸਰਕਾਰੀ ਅਧਿਕਾਰੀ ਦੀ ਗੈਰ ਹਾਜ਼ਰੀ ਵਿੱਚ ਵੰਡਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਕਿਹਾ ਸੱਤ ਮੈਂਬਰੀ ਕਮੇਟੀ ਬਣੀ ਹੈ ਜੋ ਕਣਕ ਦੀ ਵੰਡ ਕਰੇਗੀ ਅਤੇ ਉਹਨਾਂ ਨੂੰ ਵਿਭਾਗ ਵੱਲੋਂ ਫੋਨ ਆਇਆ ਹੈ ਕਿ ਕਣਕ ਵੰਡੀ ਜਾਵੇ ਅਤੇ ਜਦੋਂ ਪੁੱਛਿਆ ਗਿਆ ਕਿ ਜੇਕਰ ਕਣਕ ਦਾ ਸਟਾਕ ਘਟ ਗਿਆ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ ਤਾਂ ਉਹਨਾਂ ਉਨ੍ਹਾਂ ਕਿਹਾ ਕਿ ਉਹ ਇਸ ਦੇ ਜ਼ਿੰਮੇਵਾਰ ਖੁਦ ਹੋਣਗੇ ਇਸ ਸੰਬੰਧੀ ਜਦੋਂ ਪਿੰਡ ਦੇ ਸਰਪੰਚ ਨਿਸ਼ਾਨ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਪਿੰਡ ਵਿੱਚ ਪਿਛਲੇ 2 ਸਾਲਾਂ ਤੋਂ ਕਣਕ ਦੀ ਵੰਡ ਨੂੰ ਲੈ ਕੇ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ ਤੇ ਇਸ ਦਾ ਮੁੱਖ ਕਾਰਨ ਮੌਕੇ ਤੇ ਮੌਜੂਦ ਇਸ ਪੈਕਰ ਨੂੰ ਦੱਸਿਆ ਗਿਆ ਕਿ ਉਸ ਦੇ ਦੁਆਰਾ ਲੋਕਾਂ ਦੀ ਪਿਛਲੀ ਬਕਾਇਆ ਕਣਕ ਨਹੀਂ ਵੰਡੀ ਗਈ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਹ ਪਿੰਡ ਜਾਵਾ ਖੇਤਰਾ ਜੋ ਕਿ ਜਦਾਂ 2 ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ ਕਣਕ ਜਿਹੜੀ ਕਿਤੇ ਨਾ ਕਿਤੇ ਕੋਈ ਹੋਰ ਤਾਂ ਬਣਦੇ ਨੇ ਇਹ ਇੰਸਪੈਕਟਰ ਜਦੋਂ ਦਾ ਆਇਆ ਨਾ ਇਹਨੇ ਕਿਸੇ ਨੂੰ ਚਾਜ ਨਾ ਕਣਕ ਨਹੀਂ ਦਿੱਤੀ ਜਨੇ। ਸਰੇਂਦਰ ਸਿੰਘ ਨੇ ਲੋਕਾਂ ਦੀ ਪੀਲੀ ਘਾਹ, ਤੋਹਲੀ ਹਰੀ ਦੀਆਂ ਪਰਚੀਆਂ ਕੱਟੀਆਂ ਲੋਕਾਂ ਹੱਥੇ ਜਿ ਫੜੀਆਂ ਨੇ ਬਿਆਂ ਦੇਣ ਦੇ ਨੇ। ਇਹ ਕਣਕ ਚੋਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਆਗਾਂ ਦਾ ਮੈਂ ਉੱਥੇ ਮੰਡੀ ਤੇ ਉੱਥੇ ਮੰਡੀਏ ਜਾ ਕੇ ਵੇਚਦੀ ਕਣਕ। ਕਿ ਇਹਨੂੰ ਆਖਣ ਦੇ ਵੀ ਉਹ ਕਣਕ ਲਿਆ। ਲਿਆ ਕੇ ਤਾਂ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਆ ਇਹਨੂੰ। ਇਹਨੇ ਲਿਆਂਦੀ ਆ ਕਣਕ ਉਥੋਂ ਪਟਾਕੇ। ਦੇ ਨੇ ਉਹਨਾਂ ਸਵੇਰੇ ਮੈਨੂੰ ਫੋਨ ਕੀਤਾ ਜਾਂਦਾ ਕਾਕਾ ਜੀ ਚਾਚਾ ਕਣਕ ਵੰਡ ਰੀਆਂ ਮੈਂ ਕਿਹਾ ਵੰਡੋ ਕਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਇੰਸਪੈਕਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਉਹਨਾਂ ਦੇ ਆਉਂਦੇ ਆ ਤੁਹਾਨੂੰ ਫੋਨ ਕਰਦੇ ਆ ਤਾਂ ਆ ਜਿਓ ਸਟ ਮੈਂਬਰੀ ਕਮੇਟੀ ਬਣੀ ਆ ਮਾਖਮੇ ਵੱਲੋਂ ਉਹਨਾਂ ਦੇ ਥਰੂ ਵੰਡੀ ਜਾ ਰਹੀ ਆ ਉਹ ਭਾਜੀ ਕਣਕ ਘਟੋ ਘਟੋ 20 25 ਕੁਆਂਟਰ ਕਣਕ ਵਾ ਉਹ ਕਿਸੇ ਬੰਦੇ ਨਾਲ ਮਿਲੀ ਲੋਕੀ ਪਰਤیاں ਲਾ ਕੇ ਸੱਜਲ ਖਰਾਬੀ ਹੋ ਰਹੀ ਆ ਉਹਨਾਂ ਦੀ ਉਹਨਾਂ ਨੂੰ ਕਰਕੇ ਮਿਲਣੀ ਚਾਹੀਦੀ ਆ ਇਹ ਜੋ ਇੰਸਪੈਕਟਰ ਨੇ ਕਣਕ ਵੰਡੀ ਆ ਉਹ ਦਾ ਜ਼ਿੰਮੇਵਾਰ ਆ ਉਹ ਕਣਕ ਲਿਆ ਕੇ ਦੇਣਾ ਲੋਕ ਤੇ ਕੋਈ ਜਿਹੜਾ ਜੋੜਾ ਸ਼ਿਤਰਾ ਡਿਸਟ੍ਰਿਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ ਉੱਥੇ ਮੈਂ ਇੱਕ ਅੰਗਰੇਕ ਕੈਜ਼ਨ ਇਨ ਚਾਰਜ ਲੱਗਾ ਦਾ ਤੇ ਮੇਰੇ ਕੋਲ ਕੋਈ 32 ਦੇ ਆਸ-પાસ ਪਿੰਡ ਨੇ ਤੇ ਉਹਦੇ ਵਿੱਚ ਕਿ ਹੋਇਆ ਕਿ ਪਿਛਲੇ तकरीबन ਨਾ 1 ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ ਜਦ ਤੋਂ ਮੈਂ ਇੱਥੇ ਆਇਆ ਦਾ ਪਹਿਲੇ ਤੋਂ तकरीबन ਘਟ ਆ ਰਹੀ ਸੀ ਇਹ ਹਰ ਸਾਈਕਲ ਦੇ ਵਿੱਚ ਘਟੋ ਘਟ ਤੇ ਕੋਈ 50 50 60 60 ਕੁਆਂਟਾ ਜਿਹੜੀ ਕਣਕ ਆ ਕੇ ਘਟ ਭੇਜ ਗਈ ਜਾਂ ਤੇ ਉਥੇ ਗੱਡੀਆਂ ਦੇ ਵੇੜ ਦੇ ਵਿੱਚ ਜਿਆਦਾ ਪਾ ਦਿੰਦੇ ਤੇ ਜਾਂ ਉਥੇ ਜਿਹੜੇ ਬੈਗਜਿੰਨ ਹੈ ਉਹ ਘਟਾ ਦਿੰਦੇ ਨੇ। ਤੋਂ ਹਰ ਵਾਰੀ ਇਹਨਾਂ ਨੂੰ ਅਸੀਂ ਲਿਖੀ ਤੀ ਦਿੰਦੇ ਆ ਡੀਐਫਐਸ ਸਾਬ ਨੂੰ ਬਗਾਦਾ ਦਿੱਤਾਦਾ ਵੀ ਇਨਾ ਬਕਾਇਆ ਸਾਡਾ ਰੀਲਿਸ ਕਰੋ। ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ। ਉਹ ਪਤਾ ਨਹੀਂ ਇਹਨਾਂ ਦਾ ਕੀ ਦਫਤਰ ਦੇ ਅੰਦਰ ਨੈਕਸਸ ਹੈਗਾ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਨਾਲ ਸੰਬੰਧਤ ਹੈ ਇਨਸੀਡੈਂਟ ਇਹਨਾਂ ਨੇ ਕੀ ਕੀਤਾ ਵੀ ਕਨਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇਨਸਪੈਕਟਰ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ। ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ-ਲੱਦ ਭੇਜਣ ਦੇ ਨੇ ਆਪਣੀ ਮਰਜ਼ੀ ਨਾਲ। ਕਿਸੇ ਦੇ 80 80 ਬੋਰੇ ਨੇ ਤੋਂ ਉਹਨੂੰ 50 ਕਵਾਂਟਲ ਪਾਉਂਦੇ ਨੇ 45 ਕਵਾਂਟਲ ਪਾਈ ਜਾਂਦੇ ਨੇ ਆਪਣੇ ਮਨਮਰਜ਼ੀ ਨਾਲ ਵੇਟ ਭਰੀ ਜਾਂਦੇ ਆ ਇਹਨਾਂ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਹੈ ਇਸ ਤੋਂ ਪਹਿਲਾਂ ਕਿ ਜਿਹੜਾ ਡੀਪੋਲਰ ਕਹਿੰਦੇ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪ੍ਰਾਣੀ ਕਣਕ ਮੰਗਣ ਦੇ ਲੋਕਾਂ ਦੇ ਹੱਥਾਂ ਤੇ ਪੱਤੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣ ਕਿਚਲੀ ਘੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਡੀਪੋ ਹਲਡਰਾਂ ਨੇ ਬਕਾਇਦਾ 25 25 ਬੰਦੇ ਨੇ ਅਸਾਈਨ ਕਰਕੇ ਵੀ ਦਿੱਤੀ ਸੀ ਕਿ ਸਾਡੀ ਜਿਹੜੀ ਕਣਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੀਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੇ। ਤੇ ਡੀਐਫਐਸਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਰਿਹਾ ਦਾ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦਿਨ। ਤੇ ਥੋੜੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰੈਡਿਓ ਹੋਇਆ ਦਾ। ਤੇ ਕਮੀ ਪੇਸ਼ੀ ਪਾਈ ਗਈ ਤੋਂ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਵਾਸਤੇ ਜਿਹੜੀ ਸਾਡੇ ਡਿਪੋਆਂ ਦੀ ਕਣਕ ਨੂੰ ਭੇਜਣੀ ਡੇ। ਤੇ ਜੇ ਭੇਜਦੇ ਨੇ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘਟਵਾਦ ਦੇ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ ਕਿਉਂਕਿ ਮੈਂ ਇਹਨਾਂ ਦੇ ਬਿਪੋਲਾਂ ਦੇ ਬਕਾਇਆ ਦੇ ਸਬੰਧ ਦੇ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕਾਂ ਨਾਲ ਦੀ ਜਾਣ ਜਾਂਦੇ ਨੇ ਤੇ ਬਸ ਇਹ ਜੇ ਅੱਜ ਬਕਾਇਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ